ਰਾਜ ਪੱਧਰੀ ਪ੍ਰੋਗਰਾਮ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ, ਸਤਿਗੁਰੂ ਰਾਮ ਸਿੰਘ ਜੀ ਦੀ ਸੰਗਤ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਕੋਟ ਕੋਟ ਪ੍ਰਣਾਮ। ਇੰਨੀਆਂ ਵੱਡੀਆਂ ਸ਼ਹਾਦਤਾਂ, ਇੰਨੀਆਂ ਵੱਡੀਆਂ ਸ਼ਹੀਦੀਆਂ, ਗੁਰੂ ਸਾਹਿਬ ਦੀ ਸੰਗਤ ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਭਾਜੜਾਂ ਪਾਈਆਂ, ਇਹਨਾਂ ਨੇ ਕਿਉਂ ਦਿੱਤੀਆਂ? ਕਿਉਂਕਿ ਸਤਿਗੁਰੂ ਉਹ ਤਾਕਤ ਹੁੰਦੇ ਨੇ ਜਿਹੜੇ ਕਿਸੇ ਮੁਰਦੇ ਦੇ ਉੱਤੇ ਹੱਥ ਰੱਖ ਦੇਣ, ਉਹ 'ਚ ਜਾਨ ਪਾ ਦਿੰਦੇ। ਸਤਿਗੁਰੂ ਉਹ ਤਾਕਤ ਭਰ ਦਿੰਦੇ ਨੇ ਇੱਕ ਆਮ ਜਿਹੇ ਨਿਮਾਣੇ ਜਿਹੇ ਸਿੱਖ ਦੇ ਅੰਦਰ ਕਿ ਉਹ ਵੱਡੀਆਂ ਵੱਡੀਆਂ ਤੋਪਾਂ ਦੇ ਅੱਗੇ, ਜਿਵੇਂ ਅੱਜ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰ ਰਹੇ ਹਾਂ, ਇਹ ਸਤਿਗੁਰਾਂ ਦੀ ਤਾਕਤ ਸੀ ਜਿਨ੍ਹਾਂ ਨੇ ਨਾਮ ਬਖਸ਼ ਕੇ, ਜਿਨ੍ਹਾਂ ਨੇ ਤੋਪਾਂ ਦੇ ਅੱਗੇ ਖੜ੍ਹ ਕੇ ਵੀ ਜਾਨਾਂ ਦੀ ਪਰਵਾਹ ਨਹੀਂ ਕੀਤੀ। ਕਿ ਗੁਰੂ ਦਾ ਸਿੱਖ ਹੋਣਾ ਬਹੁਤ ਵੱਡੀ ਗੱਲ ਹੁੰਦੀ ਆ। ਗੁਰੂ ਸਾਹਿਬ ਦੇ ਸਿੱਖ ਹੋ ਕੇ ਵੱਡੀਆਂ ਵੱਡੀਆਂ ਲੜਾਈਆਂ ਲੜਦੇ ਹੋਏ ਕੁਰਬਾਨੀਆਂ ਦੇ ਜਾਂਦੇ ਨੇ। ਜਿੱਥੇ ਗੁਰੂ ਸਾਹਿਬ ਦੀ ਮੌਜੂਦਗੀ ਅੰਦਰ ਉਹਨਾਂ ਸ਼ਹੀਦਾਂ ਦੇ ਪਰਿਵਾਰ ਬੈਠੇ ਨੇ, ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੂੰ ਵੀ ਪ੍ਰਣਾਮ ਕਰਦਾ। ਸੋ ਸਤਿਗੁਰੂ ਉਦੇ ਸਿੰਘ ਜੀ ਦੀ ਸੰਗਤ ਆਪਾਂ ਸਾਰੇ ਹੀ, ਮੈਂ ਵੀ ਖੁਦ ਸੇਵਾਦਾਰ ਹਾਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬੇਨਤੀ ਹੈ ਸਤਿਗੁਰਾਂ ਨੂੰ ਕਿ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਜਿਹੜਾ ਵੀ ਕੰਮ ਉਹ ਪੰਜਾਬ ਲਈ, ਸੰਗਤ ਲਈ ਜੋ ਵੀ ਹੁਕਮ ਲਾਉਣਗੇ, ਉਹ ਸਭ ਤੋਂ ਪਹਿਲ ਦੇ ਆਧਾਰ ਤੇ ਹੋਵੇਗਾ। ਤੇ ਗੁਰੂ ਸਾਹਿਬ ਜੀ ਤੋਂ ਇਜਾਜ਼ਤ ਲੈਣਾ ਕਿ ਗੁਰੂ ਸਾਹਿਬ ਇਸੇ ਤਰ੍ਹਾਂ ਹੀ ਦਇਆ ਰੱਖਿਓ, ਇਸੇ ਤਰ੍ਹਾਂ ਹੀ ਅਸ਼ੀਰਵਾਦ ਰੱਖਿਓ ਕਿ ਸਾਡੀ ਸਰਕਾਰ, ਮੈਂ ਖੁਦ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰਦੇ ਰਹੀਏ। ਸੋ ਸਾਰੇ ਸ਼ਹੀਦਾਂ ਨੂੰ ਪ੍ਰਣਾਮ, ਸ਼ਹੀਦਾਂ ਦੇ ਪਰਿਵਾਰਾਂ ਨੂੰ, ਆਈ ਹੋਈ ਸੰਗਤ ਨੂੰ ਮੈਂ ਜੀ ਆਇਆਂ ਆਖਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।